ਅੱਜ ਕੱਲ੍ਹ ਸਾਰੇ ਤੇ ਬਹੁਤ ਲੋਕ ਦਸਤਾਰ ਸਜਾਉਣ ਲੱਗ ਗਏ, ਦਮਾਲੇ ਸਜਾਉਂਦੇ ਨੇ। ਬਹੁਤ ਪਰਮਾਤਮਾ ਦੀ ਮਿਹਰ ਆ, ਚੰਗੀ ਗੱਲ ਆ, ਹਰ ਇੱਕ ਕੋਈ ਸਜਾਵੇ। ਤੇ ਇਹ ਇੱਕ ਦਿਨ ਵੀ ਐਸਾ ਆਉਣਾ ਵੀ ਸਾਰਿਆਂ ਦੇ ਦਮਾਲੇ ਤੇ ਦਸਤਾਰਾਂ ਸਜਾਈਆਂ ਹੋਣੀਆਂ। ਪਰ ਦੁੱਖ ਇਸ ਚੀਜ਼ ਦਾ ਗਾ ਵੀ ਦਮਾਲੇ ਪੱਗਾਂ ਸਜਾ ਕੇ ਲੋਕ ਨਸ਼ੇ ਕਰਦੇ ਨੇ, ਦਾਰੂਆਂ ਪੀਂਦੇ ਨੇ, ਮੀਟ ਮਛਲੀਆਂ ਖਾਂਦੇ ਨੇ, ਮੇਕਅਪ ਕਰਦੇ ਨੇ। ਇਹ ਸ਼ੋਭਾ ਨਹੀਂ ਦਿੰਦਾ। ਗੁਰੂ ਸਾਹਿਬ ਨੇ ਕਿੰਨੀਆਂ ਕੁਰਬਾਨੀਆਂ ਕਰਕੇ ਸਾਨੂੰ ਇਹ ਦਸਤਾਰ ਬਖਸ਼ੀ ਆ। ਇਹਨੂੰ ਸਿਰਫ ਕੱਪੜਾ ਨਾ ਸਮਝੋ, ਇਹ ਇੱਕ ਬਹੁਤ ਵੱਡੀ ਇੱਜ਼ਤ ਆ, ਜੋ ਕਿ ਆਪਣੀ ਇੱਜ਼ਤ ਦਾ ਤਾਂ ਕਾਰਨ ਬਣਦੀ ਹੈ, ਇਹ ਸਭ ਦੀ ਇੱਜ਼ਤ ਦਾ ਇੱਕ ਕਾਰਨ ਬਣਦੀ ਆ। ਇਹ ਸਮਾਂ ਪਾ ਕੇ ਸਭ ਨੂੰ ਹੀ ਪਤਾ ਲੱਗ ਜਾਣਾ ਵੀ ਇਹ ਦਸਤਾਰ ਦੀ ਅਹਿਮੀਅਤ ਕੀ ਆ, ਤੇ ਇਸ ਨੂੰ ਕੱਪੜਾ ਨਾ ਸਮਝਿਆ ਜਾਵੇ ਤੇ ਇਸ ਨੂੰ ਬਹੁਤ ਸਤਿਕਾਰ ਦੇ ਨਾਲ ਸਜਾਇਆ ਜਾਵੇ। ਮੇਕਅਪ, ਮੀਟ ਮਛਲੀਆਂ, ਦਾਰੂਆਂ ਪੀਣੀਆਂ ਬੰਨ੍ਹ ਕੇ ਇਹ ਬੰਦ ਕਰ ਦਿਓ ਕਦੇ ਵੀ।